ਤਾਂ ਖੰਨਾ ਵਿਖੇ ਇੱਕ ਦਰਦਨਾਕ ਹਾਦਸੇ ਦੇ ਵਿੱਚ ਇੱਕ ਬੈਂਕ ਮੈਨੇਜਰ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਬੈਂਕ ਮੈਨੇਜਰ ਮਨਿਤ ਸ਼ਰਮਾ ਆਪਣੇ ਛੋਟੇ ਭਰਾ ਦਾ ਹਾਲਚਾਲ ਜਾਣਨ ਤੋਂ ਬਾਅਦ ਖੰਨਾ ਵਾਪਸ ਪਰਤ ਰਿਹਾ ਸੀ, ਜਿਸ ਨੂੰ ਕਿ ਚੰਡੀਗੜ੍ਹ ਦੇ ਪੀਜੀਆਈ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਖੰਨਾ ਤੋਂ ਲਗਭਗ ਦੋ ਕਿਲੋਮੀਟਰ ਪੂਰਬ ਦੇ ਵਿੱਚ ਜੀਟੀ ਰੋਡ ਤੇ ਪਿਸਟਨ ਮਾਲ ਨੇੜੇ ਇੱਕ ਟਰੱਕ ਅਤੇ ਇੱਕ ਕਾਰ ਦੀ ਟੱਕਰ ਹੋ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਗਈ ਅਤੇ ਬੈਂਕ ਮੈਨੇਜਰ ਦੀ ਮੌਕੇ ਤੇ ਹੀ ਮੌਤ ਹੋ ਗਈ। ਟਰੱਕ ਡਰਾਈਵਰ ਮੌਕੇ ਤੋਂ ਫਿਲਹਾਲ ਫਰਾਰ ਦੱਸਿਆ ਜਾ ਰਿਹਾ ਹੈ, ਪਰ ਟਰੱਕ ਦੀ ਲਾਇਸੈਂਸ ਪਲੇਟ ਮੌਕੇ ਤੋਂ ਬਰਾਮਦ ਹੋਈ ਹੈ। ਪੁਲਿਸ ਨੇ ਕਾਰ ਨੂੰ ਸੜਕ ਦੇ ਕਿਨਾਰੇ ਲਿਜਾ ਕੇ ਟਰੱਕ ਡਰਾਈਵਰ ਵਿਰੁੱਧ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਮ੍ਰਿਤਕ ਦੀ ਲਾਸ਼ ਸਿਵਲ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾ ਦਿੱਤੀ ਗਈ ਤੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ।
ਅਸੀਂ ਇਹ ਲੜਕਾ ਵਿੱਕੀ ਆ, ਮੇਰਾ ਦੋਸਤ ਆ ਮਹਿੰਦਰਪਾਲ ਜੀ, ਉਹਨਾਂ ਦਾ ਬੇਟਾ ਇਹ। ਇਹਨਾਂ ਦਾ ਬੜਾ ਲੜਕਾ ਉੱਥੇ ਐਡਮਿਟ ਆ ਪੀਜੀਆਈ ਦੇ ਬੱਤੀ ਦੇ ਵਿੱਚ, ਤੇ ਛੋਟਾ ਛੋਟਾ ਲੜਕਾ ਇਹਨਾਂ ਦਾ। ਇਹ ਉਹਨਾਂ ਨੂੰ ਆਪਣੀ ਮਦਰ ਨੂੰ ਰਾਤ ਛੱਡਣ ਗਿਆ ਸੀ ਉੱਥੇ, ਤੇ ਰਾਤ ਉੱਥੇ ਉਹਨਾਂ ਕੋਲ ਨਾਈਟ ਸਟੇ ਕੀਤੀ। ਸਵੇਰੇ ਅਰਲੀ ਮਾਰਨਿੰਗ ਇਹਨੇ ਆਪਣੀ ਡਿਊਟੀ ਤੇ ਜਾਣਾ ਸੀ, ਇਸ ਕਰਕੇ ਥੋੜ੍ਹਾ ਜਲਦੀ ਆ ਗਿਆ ਉੱਥੋਂ। ਪਤਾ ਨਹੀਂ ਕੀ ਅਚਾਨਕ ਹੋਇਆ, ਇੱਥੇ ਖੰਨੇ ਪ੍ਰਿਸਟਨ ਮਾਲ ਦੇ ਅੱਗੇ ਆ ਕੇ ਕੋਈ ਗੱਡੀ ਆ ਗਈ, ਕਿਆ ਆ ਗਿਆ ਅੱਗੇ, ਇਹ ਕੁਛ ਨਹੀਂ ਪਤਾ ਲੱਗਿਆ ਹਜੇ। ਇਹ ਬਾਕੀ ਪੂਰੀ ਪੁਲਿਸ ਦੀ ਵੈਰੀਫਿਕੇਸ਼ਨ ਤੋਂ ਪਤਾ ਲੱਗੂ।
ਇਹ ਹਸਪੀਟਲ ਤੋਂ ਆ ਰਹੇ ਸੀ?
ਇਹ ਹਸਪੀਟਲ ਤੋਂ ਆ ਰਹੇ ਸੀ ਉੱਥੋਂ ਚੰਡੀਗੜ੍ਹ ਤੋਂ ਪੀਜੀਆਈ ਬੱਤੀ ਜੋ।
ਕੋਈ ਦਾਖਲ ਸੀ ਉੱਥੇ?
ਉੱਥੇ ਇਹਦਾ ਬ੍ਰਦਰ ਦਾਖਲ ਸੀ।
ਭਰਾ ਦਾ ਪਤਾ ਲੈ ਕੇ ਵਾਪਸ?
ਹਾਂ ਹਾਂ।
ਤੇ ਕੀ ਕੰਮ ਕੀ ਕਰਦੇ ਸੀ?
ਇਹ ਜੋਬ ਵਗੈਰਾ ਕਿਸੇ ਕੰਪਨੀ ਦੇ ਵਿੱਚ।
ਇਹ ਆਈ ਫਾਈਨਾਂਸ ਦੇ ਵਿੱਚ ਬ੍ਰਾਂਚ ਮੈਨੇਜਰ ਹੈ ਜੀ।
ਆਈ ਹਾਂ,
ਕੀ ਪੋਸਟ ਕੀ ਸੀ ਇਹਨਾਂ?
Branch manager.
Branch manager.
ਇਹਦੇ ਪਰਿਵਾਰ 'ਚ ਕੌਣ ਕੌਣ ਹੈ ਹੁਣ?
ਪਰਿਵਾਰ 'ਚ ਇਹਦੇ ਦੋ ਬੱਚੇ ਨੇ ਛੋਟੇ ਛੋਟੇ, ਇੱਕ ਇੱਕ ਮੇਰੇ ਖਿਆਲ ਪੰਜ ਛੇ ਸਾਲ ਦਾ ਲੜਕਾ ਹੈ ਅਤੇ ਇੱਕ ਲੜਕੀ ਆ ਥੋੜ੍ਹੀ ਦੋ ਕੁ ਸਾਲ ਦੀ ਲੜਕੀ ਆ।
ਦੋ ਕੁ ਸਾਲ।
ਡੈਥ ਮੌਕੇ ਤੇ ਹੋ ਗਈ ਸੀ?
ਮੌਕੇ ਤੇ।
ਮੌਕੇ 'ਤੇ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਮਕ੍ਰਿਸ਼ਨ ਹੈ ਜੀ।
ਅੱਛਾ, ਇਹ ਹਾਦਸਾ ਵਾਪਰਿਆ, ਕੀ ਨਾਮ ਸੀ ਉਹਨਾਂ ਦਾ?
ਇਹਨਾਂ ਦਾ ਨਾਮ ਮਨਿਤ ਸ਼ਰਮਾ ਸੀਗਾ ਜੀ, ਤੇ ਇਹ ਮੇਰੇ ਇਹ ਆਈ ਫਾਈਨਾਂਸ ਦੇ ਵਿੱਚ ਬ੍ਰਾਂਚ ਮੈਨੇਜਰ ਸੀਗੇ।
ਕੰਮ
ਮੇਰੇ ਬਚਪਨ ਦੇ ਦੋਸਤ ਆ, ਅਸੀਂ ਇਕੱਠੇ ਹੀ ਪੜ੍ਹੇ ਹਾਂ ਸ਼ੁਰੂ ਤੋਂ। ਤੇ
ਜਿਹੜਾ ਹਾਦਸਾ ਹੋਇਆ ਇਹ?
ਇਹ ਚੰਡੀਗੜ੍ਹ ਗਏ ਸੀਗੇ ਜੀ ਆਪਣੇ ਬ੍ਰਦਰ ਦਾ ਪਤਾ ਲੈਣ। ਇਹਨਾਂ ਦੇ ਬ੍ਰਦਰ, ਛੋਟੇ ਬ੍ਰਦਰ ਉੱਥੇ ਦਾਖਲ ਸੀਗੇ। ਉਹਨਾਂ ਦਾ ਹਾਲ ਚਾਲ ਲੈ ਕੇ, ਮਤਲਬ ਰਾਤ ਉਹਨਾਂ ਕੋਲ ਕਟਾ ਕੇ ਸਵੇਰੇ ਵਾਪਸ ਆ ਰਹੇ ਸੀ, ਤੇ ਜਦੋਂ ਖੰਨੇ ਪਹੁੰਚੇ ਪ੍ਰੈਸਟਨ ਮਾਲ ਕੋਲੇ, ਉਦੋਂ ਕੋਈ ਅਣਪਛਾਤੇ ਵਹੀਕਲ ਨਾਲ ਇਹਨਾਂ ਦਾ ਨੁਕਸਾਨ ਹੋ ਗਿਆ।
ਕਾ- ਕਾਹਦੇ ਤੇ ਆ ਰਹੇ ਸੀਗੇ? ਕਾਹਦੇ?
ਇਹ ਗੱਡੀ 'ਚ ਸੀਗੇ ਜੀ, ਇਹਨਾਂ ਦੀ ਆਪਣੀ ਗੱਡੀ ਸੀ, ਕੁਇਡ, ਪਰਸਨਲ ਵਹੀਕਲ ਸੀਗਾ ਜੀ।
ਇਕੱਲੇ ਸੀਗੇ?
ਇਕੱਲੇ ਹੀ ਸੀਗੇ ਜੀ। ਤੇ।
ਇਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ।
ਅੱਛਾ ਜੀ, ਇਹ ਹਾਦਸਾ ਹੋਇਆ, ਤੁਹਾਡੇ ਕੀ ਲੱਗਦਾ?
ਮੇਰਾ ਭਾਣਜਾ ਲੱਗਦਾ।
ਇਹਨਾਂ ਕੀ ਨਾਮ ਹੈ?
ਵਿੱਕੀ ਹੈ ਜੀ, ਵਿੱਕੀ।
ਪੂਰਾ ਨਾਮ?
ਪੂਰਾ ਨਾਮ ਵਿੱਕੀ ਹੋਇਆ ਜੀ। ਹਾਂ।
ਤੇ ਕੀ ਕਿੱਦਾਂ ਹੋਇਆ ਹਾਦਸਾ?
ਇਹ ਦਰਅਸਲ ਆਪਣੇ ਭਰਾ ਨੂੰ ਦੀ ਦੇਖ ਰੇਖ ਕਰ ਰਿਹਾ ਤਾਂ ਬਿਮਾਰ ਹੋਣ ਕਰਕੇ ਬੱਤੀ ਚੋਂ ਤਾਂ ਆ ਰਿਹਾ, ਆਂਦੇ ਵੇ ਇੱਥੇ ਆ ਕੇ ਤਾਂ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਕਾਹਦੇ ਤੇ ਆ ਰਹੇ ਸੀ?
ਇਹ ਗੱਡੀ 'ਚ ਆ ਰਹੇ ਸੀ ਜੀ।
ਕੰਮ ਕੀ ਕਰਦੇ?
ਕੰਮ ਬੈਂਕ ਮੈਨੇਜਰ ਲੱਗਿਆ ਸੀ।
ਪਰਿਵਾਰ ਚ ਕੌਣ ਕੌਣ ਆ ਰਹੇ?
ਇਹਨਾਂ ਦੇ ਮਾਂ-ਬਾਪ ਤੋਂ ਇਲਾਵਾ ਇਹਨਾਂ ਦੀ ਪਤਨੀ, ਇੱਕ ਬੇਟਾ, ਇੱਕ ਬੇਟੀ।
ਤੇ ਕਾਹਦੇ ਲਈ ਆ ਰਹੀ ਸੀਗੀ ਪਿੱਛੋਂ? ਕਾਹਦੇ, ਕਿਹੜੀ ਚੀਜ਼ ਤੇ ਆ ਰਹੀ ਸੀ ਇਹ?
ਗੱਡੀ ਗੱਡੀ ਤੀ ਜੀ, ਗੱਡੀ।
ਡੈਥ ਮੌਕੇ ਤੇ ਹੋ ਗਈ ਸੀਗੀ?
ਹਾਂਜੀ।
ਜਿਹੜੀ ਮੌਤ ਹੈ, ਡੈਥ ਹੈ?
ਹਾਂਜੀ ਹਾਂਜੀ, ਐਟ ਏ ਟਾਈਮ ਹੋ ਗਈ ਜੀ।
ਕੁਛ ਪਤਾ ਲੱਗਿਆ ਵੀ ਕਿਹਦੇ ਨਾਲ ਵੱਜਿਆ, ਕੁਛ ਕਾਹਦੇ ਨਾਲ ਵੱਜਿਆ?
ਨਹੀਂ ਜੀ, ਇਹ ਨਹੀਂ ਪਤਾ ਲੱਗਿਆ। ਗੱਡੀ ਲੈ ਕੇ ਚਲੇ ਗਏ ਜੀ।